ਹਾਂਜੀ ਐਵਰੀਵਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰੱਬ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ, ਦਿਨ ਦੁੱਗਣੀ ਤੇ ਰਾਤ ਬਖਸ਼ੇ ਜੀ ਤਰੱਕੀ। ਲਓ ਜੀ, ਗੁਰਪੁਰਬ ਚੱਲਦਾ ਜੀ। ਕੱਲ੍ਹ ਸੀਗਾ ਨਗਰ ਕੀਰਤਨ ਤਿੰਨ ਤਰੀਕ ਦਾ, ਤਿੰਨ ਦਸ ਪੱਚੀ ਦਾ ਨਗਰ ਕੀਰਤਨ 'ਤੇ ਥੋੜ੍ਹੀ ਵੀਡੀਓ ਬਣਾਉਣੀ ਸੀ ਪਰ ਬਣਾ ਨਹੀਂ ਹੋਈ, ਕੰਮ ਕਾਰ ਇਹੋ ਜਿਹਾ, ਕੀ ਕਰੀਏ, ਲੇਟ ਹੋ ਗਿਆ ਕੰਮ, ਜਦ ਨੂੰ ਨਗਰ ਕੀਰਤਨ ਸਾਹਿਬ ਲੰਘ ਗਿਆ ਸੀਗਾ। ਅਤੇ ਲਓ ਜੀ, ਹੁਣ ਕੱਲ੍ਹ ਨੂੰ ਹੈਗਾ ਗੁਰਪੁਰਬ, ਆਪਾਂ ਕਰੀਏ ਤਿਆਰੀ ਹੁਣ ਜਾਣ ਦੀ ਚੰਡੀਗੜ੍ਹ ਆਰਮੀ ਕੁਆਟਰ 'ਚ। ਅਤੇ ਹੁਣ ਆਪਾਂ ਲੱਗਿਆ ਚੱਲਣ, ਟਾਈਮ ਹੋ ਗਿਆ ਜੀ ਸੱਤ ਵੱਜ ਕੇ ਚੁਰੰਜਾ ਮਿੰਟ, ਅੱਠ ਵੱਜਣੇ ਵਾਲੇ ਆ। ਅਤੇ ਤੁਹਾਨੂੰ ਆਰਮੀ ਵਾਲਾ ਉੱਥੇ ਗੁਰਪੁਰਬ ਮਨਾਉਂਦੇ ਹੁੰਦੇ ਆ ਆਰਮੀ ਵਾਲੇ ਕੁਆਟਰ 'ਚ, ਆਪਣਾ ਬ੍ਰਦਰ ਆ ਆਰਮੀ 'ਚ ਆ ਉਹ ਚੰਡੀਗੜ੍ਹ। ਅਤੇ ਤੁਹਾਨੂੰ ਉੱਥੇ ਜਾ ਕੇ ਰਸਤੇ 'ਚ ਮਿਲਾਂਗੇ, ਜੇ ਰਸਤਾ ਆਪਣਾ ਤਾਂ ਹਨੇਰਾ ਹੋ ਗਿਆ ਹੁਣ ਤਾਂ। ਤੁਹਾਨੂੰ ਮਿਲਾਂਗੇ ਆਰਮੀ ਵਾਲੇ ਕੁਆਟਰਾਂ 'ਚ ਜਾ ਕੇ ਔਰ ਤੁਹਾਨੂੰ ਦਿਖਾਵਾਂਗੇ ਉੱਥੇ ਦਾ ਗੁਰਪੁਰਬ। ਲੰਗਰ ਬਾਰੰਬਾਰ ਚੱਲ ਰਿਹਾ ਉੱਥੇ ਆਰਮੀ ਵਾਲਿਆਂ ਦਾ ਅਤੇ ਵਧੀਆ ਪ੍ਰੋਗਰਾਮ ਕਰਦੇ ਆ, ਆਪਾਂ ਵੀ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਅਤੇ ਹੁਣ ਆਪਾਂ ਲੱਗੇ ਹਾਂ ਚਾਲੇ ਪਾਉਣ, ਗੱਡੀ 'ਚ ਆਪਾਂ ਬੈਠ ਗਏ, ਤੁਹਾਨੂੰ ਮਿਲਾਂਗੇ ਹੁਣ ਸਿੱਧਾ ਚੰਡੀਗੜ੍ਹ ਜਾ ਕੇ। ਲਓ ਜੀ ਐਵਰੀਵਨ, ਆਪਾਂ ਹੁਣ ਪਹੁੰਚ ਗਏ Zirakpur,
Supreme flexibility.
ਪਰ ਉਹ ਆਪਾਂ ਤੁਰ ਪਏ ਸੀਗੇ, ਜ਼ੀਰਕਪੁਰ ਪਹੁੰਚ ਗਏ।
The future is seamless.
ਆ ਗਿਆ ਜ਼ੀਰਕਪੁਰ ਦਾ ਨਜ਼ਾਰਾ।
This is next gen Innoware. Jockey or nothing.
ਲਓ ਜੀ, ਆਪਾਂ ਜ਼ੀਰਕਪੁਰ ਪਹੁੰਚ ਗਏ। ਹੁਣ ਆਪਾਂ ਚੜ੍ਹਨ ਲੱਗੇ ਹਾਂ ਫਲਾਈਓਵਰ ਆ, ਫਲਾਈਓਵਰ ਚੜ੍ਹਨ ਲੱਗੇ ਹਾਂ। ਅਤੇ ਕਿਹੜਾ ਸੀਗਾ ਉਹ, ਇੱਥੇ ਲਾਈਟਾਂ ਦਾ ਤਿਰੰਗਾ ਬਣਾਇਆ ਕਿੰਨਾ ਘੈਂਟ ਲੱਗਦਾ। ਕਿਹੜਾ ਸੀਗਾ ਯਾਰ ਉਹ? ਉਹ ਨਹੀਂ, ਮੈਂ ਭੁੱਲ ਗਿਆ ਉਹ। ਆਪਾਂ ਹੁਣ ਕਿਹੜਾ ਯਾਰ ਉਹ ਫਲਾਈਓਵਰ ਲੱਗਿਆ ਚੜ੍ਹਨ। ਜ਼ੀਰਕਪੁਰ ਦਾ ਨਜ਼ਾਰਾ ਫੁੱਲ ਰਾਤ ਦਾ। ਤੇ ਹੁਣ ਆਪਾਂ ਪਹੁੰਚਾਂਗੇ ਹੱਲੋ ਮਾਜਰੇ। ਹਾਂ, ਲਾਈਟਾਂ ਕਿੰਨੀਆਂ ਵਧੀਆ ਲਗਾਈਆਂ ਨੇ। ਲਓ ਜੀ, ਆਪਾਂ ਚੰਡੀਗੜ੍ਹ ਹੁਣ ਲੱਗੇ ਹਾਂ ਐਂਟਰ ਕਰਨ। ਚੰਡੀਗੜ੍ਹ ਦਾ ਆ ਗਿਆ board, welcome to Chandigarh city, beautiful Chandigarh. ਲਓ ਜੀ, ਆਪਾਂ ਨੇ ਕੁਆਟਰਾਂ 'ਚ ਗੇਟ 'ਤੇ ਕਰਾਤੀ ਐਂਟਰੀ ਅਤੇ ਆਪਾਂ ਹੁਣ ਆ ਗਏ ਅੰਦਰ। ਗੁਰਦੁਆਰਾ ਸਾਹਿਬ ਕੋਲ ਆਪਾਂ ਪਹੁੰਚ ਗਏ, ਇੱਥੇ ਖੜਾਉਂਦੇ ਹਾਂ ਗੱਡੀ, ਫਿਰ ਤੁਹਾਨੂੰ ਮਿਲਦੇ ਫਿਰ ਬਾਅਦ 'ਚੋਂ। ਲਓ ਜੀ, ਰਸ਼ਨ ਆ ਗਿਆ ਆਪਾਂ ਨੂੰ ਲੈਣ। ਲਓ ਜੀ, ਰਸ਼ਨ ਆ ਗਿਆ ਆਪਣੇ ਕੋਲ, ਬ੍ਰਦਰ ਦਾ ਮੁੰਡਾ। ਹੁਣ ਉਹ ਲੱਗਿਆ ਕਦੇ ਗੱਡੀ ਲਾਉਣ ਸਾਈਡ 'ਤੇ। ਆਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਲਓ ਜੀ, ਕਰੋ ਜੀ ਦਰਸ਼ਨ ਆਰਮੀ ਦਾ ਅੰਦਰ ਕੁਆਟਰਾਂ ਦੇ ਅੰਦਰ ਗੁਰਦੁਆਰਾ ਸਾਹਿਬ ਆ ਗਏ ਜੀ। ਆਹ ਬਾਪੂ ਦੀ ਫੋਟੋ ਆ ਗਈ।
ਲਾਈ ਹੈ ਤਕੜੀ। ਤੇ ਇੱਧਰ ਮੰਦਰ ਆ ਗਿਆ ਜੀ, ਗੁਰਦੁਆਰਾ ਸਾਹਿਬ, ਮੰਦਰ ਸਭ ਕੁਛ ਹੁੰਦਾ ਵਿੱਚ। ਦੇਖ ਲਓ, ਗੁਰਦੁਆਰਾ ਸਾਹਿਬ 'ਚ ਪਾਠੀ ਵੀ ਹੁੰਦਾ ਏ, ਉਹ ਵੀ ਫੌਜੀ ਹੁੰਦਾ ਹੈ। ਲਓ ਜੀ, ਇੱਧਰ ਆਪਾਂ ਆ ਗਏ ਜੀ ਹੁਣ ਬਾਪੂ ਦੇ ਦਰਬਾਰ ਤੇ, ਟੇਕਦੇ ਹਾਂ ਮੱਥਾ ਆਪਾਂ। ਜੈ ਹੋ ਬਾਪੂ ਦੀ, ਕਿਰਪਾ ਰੱਖਿਓ ਬਾਬਾ ਜੀ। ਜਿਹੜੇ ਜਿਹੜੇ ਵੀਡੀਓ ਦੇਖਣਗੇ ਬਾਬਾ ਜੀ ਕਿਰਪਾ ਰੱਖਿਓ ਬਾਪੂ। ਲਓ ਜੀ, ਕਰੋ ਦਰਸ਼ਨ ਬਾਪੂ ਦੇ, ਆਪ ਤੇ ਕਿਰਪਾ ਬਣਾਈ ਰੱਖਿਓ, ਸਭ ਨੂੰ ਚੜ੍ਹਦੀ ਕਲਾ 'ਚ ਰੱਖਿਓ। ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ। ਸਭ ਅੰਦਰ ਬੁਲਬੁਲਿਆਂ ਨਾਲ ਸਜਾਇਆ ਹੋਇਆ ਬੈਲੂਨ ਲਾ ਕੇ। ਉੱਧਰ ਪਾਲਕੀ ਸਾਹਿਬ ਪਾਠ ਚੱਲ ਰਿਹਾ ਜੀ। ਹੁਣ ਕਰਦੇ ਆਪਾਂ ਅੰਦਰ ਜਾ ਕੇ। ਲਓ ਜੀ, ਆਉਂਦੇ ਸਾਰੇ ਆਪਣੀ ਹੋਣ ਲੱਗੇ ਪੇਟ ਪੂਜਾ। ਆਪਣੇ ਕੋਲ ਆ ਗਿਆ, ਕੀ ਆ ਗਿਆ? ਇੱਧਰ ਆ ਗਈ ਰਸ਼ਨ, ਉੱਧਰ ਆ ਗਿਆ ਲਵੀ, ਸੈਂਡਵਿਚ ਆ ਗਈ ਆਪਣੇ ਕੋਲ। ਇਹ 'ਚ ਕੀ ਆ?
ਚੀਜ਼
ਚੀਜ਼
ਆਏ ਫਰੂਟ ਕਰੀਮ।
ਫਰੂਟ ਕਰੀਮ। ਆਨੇ ਦੋ, ਆਨੇ ਦੋ, ਹਵਾ ਆਨੇ ਦੋ। ਇੱਧਰ ਹੈਗਾ ਜੀ ਲੰਗਰ ਹਾਲ, ਲੰਗਰ ਦੀਆਂ ਲੱਕੜਾਂ ਪਈਆਂ ਨੇ ਇੱਧਰ। ਇੱਧਰ ਤਿਆਰੀ ਆ ਸਵੇਰ ਦੀ। ਇੱਧਰ ਭਾਂਡੇ ਪਏ ਨੇ, ਬਰਤਨ। ਸਵੇਰ ਦੀ ਤਿਆਰੀ ਵਾਸਤੇ ਕੰਮ ਐਨ ਓਕੇ ਕਰਾਇਆ। ਸਵੇਰੇ ਚੱਲੂਗਾ ਲੰਗਰ, ਸਿਲੰਡਰ ਲੱਗੇ ਹੋਏ ਨੇ, ਭੱਠੀਆਂ ਲਾ ਦੀਆਂ, ਕੜਾਹੇ ਪਏ ਨੇ। ਸਵੇਰੇ ਹੋ ਗਈ ਹੁਣ ਤਿਆਰੀ। ਇੱਧਰ ਟੈਂਟ ਲੱਗਿਆ ਵਾ। ਲਓ ਜੀ, ਗੁਰੂ ਘਰ ਬਹੁਤ ਵਧੀਆ ਸਜਾਇਆ ਹੋਇਆ, ਲੜੀਆਂ ਲੱਗੀਆਂ ਨੇ, ਟੈਂਟ ਤਿਆਰ ਆ। ਹੁਣ ਆਪਾਂ ਚੱਲੇ ਹਾਂ ਕੁਆਟਰ 'ਚ, ਹੁਣ ਬੈਠਦੇ ਆਪਾਂ ਗੱਡੀ 'ਚ।
ਉਹਦੇ ਕਰਕੇ ਜ਼ਿਆਦਾ ਜ਼ੋਰ ਪੈ ਰਿਹਾ ਬਾਥਰੂਮ 'ਚ।
ਆ ਗਈ ਫਾਈਵ ਸਿਗਨਲ, ਕੀ ਆ ਇਹ ਘੈਂਟ ਬਣਾਇਆ ਇੱਧਰ। ਇੱਧਰ ਆ ਗਿਆ ਪਰੇ ਪਰੇਡ ਗਰਾਊਂਡ। ਲਓ ਜੀ, ਸਾਹਿਬ ਦੇ ਬ੍ਰਦਰ ਦੇ ਕੁਆਟਰ 'ਚ ਲੱਗੀਆਂ ਹਨ ਲੜੀਆਂ। ਇੱਧਰ ਲਵੀ ਤੇ ਮੰਨੂ ਲਾਗੇ ਸਾਈਕਲ ਨਾਲ ਪੰਗੇ ਲੈਣ। ਹੁਣ ਆਪਾਂ ਕੁਆਟਰ 'ਚ ਲੱਗੇ ਅੰਦਰ ਐਂਟਰ ਕਰਨ। ਤਾਂ ਲਓ ਜੀ, ਆਪਾਂ ਹੁਣ ਕੁਆਟਰਾਂ 'ਚ ਆ ਗਏ ਸੀ। ਇੱਧਰ ਮੰਨੂ ਲੱਗਾ ਗਿਟਾਰ ਵਜਾਉਣ। ਆਹ ਕਿਆ ਮਿਠਾਸ ਆ ਗਿਟਾਰ ਦੇ ਵਿੱਚ ਬਈ, ਵਾਓ ਕਿਆ ਬਾਤ ਹੈ, ਨਜ਼ਾਰਾ ਆ ਗਿਆ। ਇੱਕ ਸਾਡਾ ਇੱਧਰ ਇਹ ਮੋਬਾਈਲ 'ਚ ਬੜਾ ਰਹਿੰਦਾ ਚੌਵੀ ਘੰਟੇ, ਮਿਸਟਰ ਲਵੀ ਸਿੰਘ। ਇੱਧਰ ਚੱਲ ਰਹੀ ਆ ਗਿਟਾਰੋ ਗਿਟਾਰੀ ਚੱਲ ਰਹੀ ਆ, ਕਿਆ ਬਾਤ ਹੈ। ਆਹ ਬਣਾਉਣੀ ਦਾ ਜੀ। ਆਹ ਤੁਹਾਡੀ ਢਿੱਡੋ ਆ ਗਈ ਜੀ, ਕੀ ਖਾ ਰਹੀ ਹੈ? ਸੈਂਡਵਿਚ, ਸੈਂਡਵਿਚ ਖਾ ਰਹੀ ਆ। ਹਾਏ ਹਾਏ, ਬੱਲੇ ਬੱਲੇ। ਹਾਂ ਜੀ, ਹੈਲੋ ਐਵਰੀਵਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਜੀ ਦੂਆ ਦਿਨ ਗੁਰਪੁਰਬ ਤੋਂ, ਮਤਲਬ ਅੱਜ ਗੁਰਦੁਆਰਾ ਸਾਹਿਬ 'ਚ ਗੁਰਪੁਰਬ ਆ ਜੀ ਪ੍ਰੋਗਰਾਮ ਆ। ਦੂਏ ਦਿਨ ਦਾ ਵੀਡੀਓ ਸ਼ੁਰੂ ਕਰੀ ਆਪਾਂ ਨੇ ਤੇ ਆਪਾਂ ਰੈਡੀ ਸ਼ੈਡੀ ਹੋ ਗਏ, ਪਰਨਾ ਆਪਾਂ ਨੇ ਬੰਨ੍ਹ ਲਿਆ।
ਤੇ ਦੱਸਿਓ ਪਰਨਾ ਕਿਹੋ ਜਿਹਾ ਲੱਗਦਾ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣ ਦੀ ਕਰ ਰਹੇ ਹਾਂ ਤਿਆਰੀ। ਤਿਆਰੀ ਹੋ ਗਈ, ਸਾਰੇ ਹੋ ਗਏ ਤਿਆਰ। ਇੱਧਰੋਂ ਆਪਾਂ ਵੀ ਰੈਡੀ ਸ਼ੈਡੀ ਹੋ ਗਏ। ਤੇ ਅੱਜ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਜੀ, ਅਖੰਡ ਪਾਠ ਸਾਹਿਬ ਰੱਖਿਆ ਸੀਗਾ। ਤੇ ਸਵੇਰ ਹੋ ਗਈ, ਹੁਣ ਆਪਾਂ ਤਿਆਰ ਤੁਰ ਹੋ ਕੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਉੱਥੇ ਚੱਲ ਰਿਹਾ ਕੀਰਤਨ ਪ੍ਰੋਗਰਾਮ ਤੇ ਦੇਖਦੇ ਹਾਂ ਉੱਥੇ ਜਾ ਕੇ ਕੀ ਬਣਦਾ। ਚੱਲਦੇ ਹਾਂ ਜੀ ਉੱਥੇ ਨੂੰ। ਲਓ ਜੀ, ਇੱਧਰ ਲਵੀ ਵੀ ਤਿਆਰ ਹੋ ਗਿਆ, ਉੱਧਰ ਮੰਨੂ, ਸਾਰੇ ਤਿਆਰ ਹੋ ਗਏ ਅੰਦਰ। ਹੁਣ ਆਪਾਂ ਤੁਹਾਨੂੰ ਮਿਲਾਂਗੇ ਸਿੱਧਾ ਜਾ ਕੇ ਗੁਰਦੁਆਰਾ ਸਾਹਿਬ 'ਚ। ਲਓ ਜੀ, ਆਹ ਸਾਹਮਣੇ ਆ ਗਿਆ ਹੈੱਡਕੁਆਟਰ। ਹੈੱਡਕੁਆਟਰ ਬਣਿਆ ਨੇ ਪਿੱਛੇ ਆਪਣਾ। ਉਹ ਪਰਲੀ ਸਾਈਡ ਹੈਗਾ ਏਅਰਪੋਰਟ ਚੰਡੀਗੜ੍ਹ ਦਾ। ਆਹ ਦੇਖੋ ਜੀ, ਸਾਡੀ ਟਿੱਡੋ ਦਾ ਕਨੈਕਸ਼ਨ ਚਾਹ ਪੀਂਦੀ ਦਾ ਚੁੰਡੀ ਨਾਲ। ਅਰੇ ਚੁੰਡੀ ਤੇ ਬਟਨ ਲੱਗਿਆ ਹੋਇਆ, ਬਟਨ ਦੱਬਦੀ ਆ, ਫਿਰ ਚਾਹ ਅੰਦਰ ਨੂੰ ਜਾਂਦੀ ਆ।
ਸੋਨੀ, ਇੱਧਰ ਦੇਖੋ। ਦੀਦੀ ਦਾ ਅੱਜ ਸਾਰੀ ਗਾਰਡਨ ਅਨਮੋਲ, ਇਹ ਆ ਕਿਸੇ ਹੋਰ ਕੇ ਆ।
ਇਹ ਹੈਗੀ ਜੀ ਟਿੱਡੋ ਤੇ ਇਹ ਤੋੜ ਰਹੀ ਆ ਫੁੱਲ, ਫੁੱਲਾਂ ਨਾਲ ਖੇਡ ਰਹੀ ਆ ਟਿੱਡੋ।
ਆਪਣਾ ਇਹ ਵੀ ਚੱਕ ਲੈ ਦੀਦੀ ਫਿਰ।
ਆਹ ਦੇਖੋ, ਇਹ ਸਾਡੀ ਹੈ ਸੋਹਣੀ ਸਾਣੀ ਸੀ ਟਿੱਡੋ।
ਆਪਣਾ ਇਹ ਵੀ ਕਿਆ ਖੜੀ ਆ। ਉਹ ਮੈਨੂੰ ਬਾਥਰੂਮ ਜਾਣਾ ਦੀਦੀ ਫੜੀ। ਇਹ ਤੁਲਸੀ ਮੈਨੂੰ
ਸਾਰੇ ਫੁੱਲ ਕਿਉਂ ਤੋੜਤੀ ਹੈ?
ਨਾ ਤੁਲਸੀ ਨਹੀਂ ਹੈ ਉਹ ਤਾਂ।
ਫੁੱਲ ਨਹੀਂ ਤੋੜਨੇ।
ਅੱਛਾ।
ਇਹ ਇਹ ਹੱਥ ਝਾੜ ਤੇ ਇਹ ਬਈ ਬਹਿ ਗਈ ਟਿੱਡੋ ਫੁੱਲ ਤੋੜਨਾ। ਇਹ ਸਾਡੀ ਨੇ ਟਿੱਡੋ ਨੇ ਟਿੱਡੋ ਨੇ ਫੁੱਲ ਤੋੜ ਲਿਆ। ਓ ਬੱਲੇ!
ਦੀਦੀ, ਇਸਮੇਂ ਥੋੜਾ ਪਾਣੀ ਪਾਵਾ ਲਿਓ।
ਲਓ ਜੀ, ਆ ਗਏ ਆਪਾਂ ਹੁਣ ਗੁਰਦੁਆਰਾ ਸਾਹਿਬ 'ਚ ਜਾ ਰਹੇ ਹਾਂ। ਤੁਰ ਕੇ ਜਾ ਰਹੇ ਹਾਂ ਥੋੜ੍ਹੀ ਦੂਰ, ਥੋੜ੍ਹੀ ਦੂਰ ਗੱਡੀ ਖੜ੍ਹਾ ਕੇ ਉੱਥੋਂ ਤੁਰ ਕੇ ਆ ਰਹੇ ਹਾਂ ਇੱਧਰ। ਆ ਗਏ ਗੁਰਦੁਆਰਾ ਸਾਹਿਬ 'ਚ ਪਹੁੰਚਣ ਵਾਲੇ ਹੀ ਹਾਂ। ਇੱਧਰ ਸਾਈਡ 'ਤੇ ਲੱਗੇ ਹੋਏ ਨੇ ਪਰਦੇ, ਕੀਰਤਨ ਚੱਲ ਰਿਹਾ ਬਾਪੂ ਦੇ ਗੁਰਪੁਰਬ ਦਾ। ਆ ਗਿਆ ਜੀ ਗੁਰਦੁਆਰਾ ਸਾਹਿਬ, ਪਹੁੰਚ ਗਏ ਗੁਰਦੁਆਰਾ ਸਾਹਿਬ 'ਚ। ਆ ਗਏ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ। ਲਓ ਜੀ, ਆ ਗਿਆ ਐਂਟਰੀ ਗੇਟ ਗੁਰਦੁਆਰਾ ਸਾਹਿਬ ਦਾ। ਆ ਲਓ ਜੀ, ਇਕਵੰਜਾ ਬਟਾਲੀਅਨ ਸੀ ਆਰ ਪੀ ਐਫ। ਅੰਦਰ ਪਹੁੰਚ ਗਏ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ ਜਾ ਕੇ ਹੁਣ। ਲਓ ਜੀ, ਇੱਧਰ ਲੰਗਰ ਦੇ ਲੰਗਰ ਵੀ ਚੱਲਦਾ ਇੱਧਰ।
ਉੱਧਰ ਬਾਪੂ। ਹੁਣ ਆਪਾਂ ਛਕਣ ਚੱਲਦੇ ਹਾਂ ਪ੍ਰਸ਼ਾਦਾ। ਦਰਬਾਰ ਸਾਹਿਬ ਦੀ ਫੋਟੋ ਕਿੰਨੀ ਵਧੀਆ ਲੱਗੀ ਆ। ਅੰਦਰ ਲੰਗਰ ਦੀ ਤਿਆਰੀ ਹੋ ਰਹੀ ਹੈ ਜੀ, ਨਾਲ ਦੀ ਨਾਲ ਅੰਦਰ ਵਰਤਾਇਆ ਵਰਤਾਇਆ ਜਾ ਰਿਹਾ। ਇੱਧਰ ਆਪਣਾ।
ਕਹਿੰਦੇ ਸਬਜ਼ੀ ਠੀਕ ਨਹੀਂ, ਸਵੇਰੇ ਉਹੀ ਸਬਜ਼ੀ ਮੰਗਦੇ ਸੀ ਤੇ।
ਤੇ ਰਾਤ ਚੀਕਾਂ ਮਾਰਦੀਆਂ ਦੀ ਬੀਬੀਆਂ।
ਹੈ।
ਰਾਤ ਬੀਬੀਆਂ ਚੀਕਾਂ ਮਾਰਦੀ ਦੀ।
ਉਹ ਬੀਬੀ ਐਵੇਂ ਮਾਰਦੀ ਰਹਿੰਦੀ ਸੀ।
ਬਸ ਇੱਕ ਦੇ ਮੂੰਹ ਚੋਂ ਮਾੜਾ ਜਿਹਾ ਨਿਕਲ ਗਿਆ, ਬਸ ਉਦੋਂ ਹੀ ਗੱਲ ਕਹਿ।
ਹਾਂ, ਉਹ ਸਾਰੀਆਂ ਇੱਕ ਜਿਹੀਆਂ ਹੋ ਗਈਆਂ।
ਆਟਾ ਲਾਣਾ ਆਂਦਾ ਕਿਸੇ ਨੂੰ?
ਹਾਂ।
ਪੰਜ ਘੰਟੇ ਲਾ ਆਟਾ ਲਾਣੇ ਨੂੰ। ਜਿਹਨੂੰ ਕਹਿੰਦੇ ਆਟਾ ਲਾ ਦੇਣਾ, ਉਹ ਉੱਚੇ ਮੂੰਹ ਨੂੰ, ਉੱਚੇ ਮੂੰਹ ਨੂੰ। ਮੱਕੀ ਦਾ ਆਟਾ ਮਲਣਾ ਨਹੀਂ ਆਂਦਾ ਹੈ, ਰੋਟੀ ਬੇਲਣੀ ਨਹੀਂ ਆਂਦੀ ਹੈ।
ਅਬ ਖੱਬੇ ਹੱਥ ਕੇ ਚੱਲ।
ਜਿਹੜੀ ਜੋ ਕਹਿੰਦੀਆਂ ਨੇ ਮੈਨੂੰ, ਉਹ ਨਹੀਂ ਹੈ ਕਹਿੰਦੇ, ਮਾਂ ਭੈਣ ਹੱਦ ਹੋ ਗਈ, ਤੂੰ ਰੋਟੀ ਬਣਾਉਣੀ ਆਂਦੀ?
ਹਾਂ, ਦੇ। ਹਾਂ ਹਾਂ।
ਭਾਈ ਮੈਂ ਸਿੱਖੀ ਨਹੀਂ ਕਿਸੇ ਨੇ। ਮੈਂ ਕਿਹਾ ਹੱਦ ਦੀ ਉਮਰ ਤੇ ਨਿਕਲ ਗਈ, ਤੂੰ ਰੋਟੀ ਬਣਾਉਣੀ ਆਂਦੀ?
ਤੂੰ ਬੁੜੀ ਹੋ ਗਈ, ਤੇਰੇ ਧੌਲੇ ਆ ਗਏ ਕਿ।
ਬਸ ਫਿਰ ਚੁੱਪ ਹੋ ਗਈ ਦੋ ਔਰ ਉਹ ਸਭ ਤੋਂ ਨਾ ਬੋਲਦੀ ਹੈ।
ਵੈਸੇ ਤਾਂ ਜਨਾਨੀਆਂ ਵੀ ਟ੍ਰੇਨ ਕਰ ਦਿੰਦੀਆਂ, ਲੰਗਰ ਤੇ ਬਣਾ ਹੀ ਰਹਿਣਾ ਬਣਾ। ਇਹ ਸਭ ਤੋਂ ਬੜਾ ਭਲਾ ਕਰਦਾ, ਕਿਸੇ ਦੀ ਰੋਟੀ ਪਾਣੀ ਬਣਦਾ ਹੁਣ।
ਵੀਰ ਜੀ, ਟੇਸਟ ਵੀ ਖਰਾਬ ਹੋ ਜਾਣਾ, ਉਹਨਾਂ ਨੇ ਕਹਿਣਾ ਸਾਨੂੰ ਡਿਸ਼ਾਂ ਬਣਾ ਕੇ ਹੀ ਖਵਾਓ ਰੋਜ਼। ਦੀਦੀ
ਬਾਬਾ ਨੂੰ ਫੇਮਸ ਕਰ ਦੇਣਾ ਆਪਾਂ ਨੇ ਹੁਣ।
ਹੈ ਦੀਦੀ, ਰੋਜ਼ ਡਿਸ਼ਾਂ ਚੱਲਣਗੀਆਂ ਫਿਰ।
ਮੈਂ ਅੱਗੇ ਕਹਿ ਰਹੀ ਹਾਂ, ਮੈਂ ਕਿਹਾ ਵੀ ਇੰਨਾ ਕੁਛ ਖਾ ਖਾ ਐ ਹੋਇਆ ਪਿਆ, ਹੁਣ ਇਹੋ ਜਿਹਾ ਹੀ ਸੋਹਣਾ ਲੱਗਣਾ।
ਹਾਂ। ਹੁਣ ਗੁਰਪੁਰਬ ਗੁ- ਗੁਰਪੁਰਬ ਤੋਂ ਬਾਅਦ ਕਹਿਣਾ ਹੈ, ਹੁਣ ਲਿਆਓ ਡਿਸ਼ਾਂ, ਕੁਛ ਲਿਆਓ ਖਾਣ ਨੂੰ।
ਲਿਆਓ ਕੁਛ।
ਇੱਕ ਸੈਕਿੰਡ ਲਾਸਟ पे लगाओ नहीं तो
ਦੋ ਕਿੰਨਾ ਕੁ ਰਹਿ ਗਿਆ?
ਨਾ ਯਾਰ, ਕੋਈ ਬੰਦਾ ਹੀ ਨਾ।
ਮੈਂ ਦੂੰਗਾ ਨਾ ਯਾਰ।
ਦੋ ਕਿੰਨਾ ਕੁ ਰਹਿ ਗਏ?
ਇਹ ਰੁਕਾ ਐ ਕਰ ਲਾਂ।
ਹਾਂ। ਹਾਂ।
ਯਾਨੀ ਕੋਈ ਚੱਕੀ ਨੂੰ ਫੜਾ ਗਿਆ ਉੱਥੇ ਬਣ।
ਕਿਆ?
ਮੇਰੇ ਵੀਰ ਨੂੰ ਚਪੇੜਾਂ ਨਾ
ਲਓ ਜੀ, ਭੋਗ ਦੀ ਹੋ ਗਈ ਸਮਾਪਤੀ, ਅਰਦਾਸ ਹੋ ਗਈ। ਲਓ ਜੀ, ਇੱਧਰ ਲੰਗਰ ਵੀ ਚੱਲ ਪਿਆ, ਸਮਾਪਤੀ ਹੋ ਗਈ। ਬਹੁਤ ਰਸ਼ ਹੋਇਆ ਹੋਇਆ ਜੀ, ਬਹੁਤ ਜ਼ਿਆਦਾ ਰਸ਼ ਆ। ਦੇਖੋ ਕਿੰਨਾ ਰਸ਼ ਆ ਲੰਗਰ ਤੇ, ਬਹੁਤ ਰਸ਼ ਹੋਇਆ ਇਕੱਠ
ਆ ਜਾ ਇੱਧਰ ਨੂੰ।
ਵੀ, ਬੜੀ ਸ਼ਰਧਾ ਨਾਲ ਲੋਕ ਆਏ ਨੇ, ਬਹੁਤ ਲੰਗਰ ਹਾਲ 'ਚ ਇਕੱਠ ਆ। ਦੇਖੋ
ਕਈ ਕੋਟ ਜਗ ਫਲਾ ਸੁਣ ਗਾਵਣ ਹਾਰੈ ਰਾਮ ਮਰ, ਕਹਿੰਦੇ ਕਈ ਕਰੋੜ ਜਗਾਂ ਦਾ ਫਲ ਮਿਲਦਾ ਜਿਹੜਾ ਗੁਰੂ ਨਾਨਕ ਸਾਹਿਬ ਦਾ।
ਲਓ ਜੀ, ਆਪਣਾ ਬਰੋ ਖੜਾ ਹੈ, ਬ੍ਰਦਰ ਆਰਮੀ ਸਾਹਿਬ ਇੱਧਰ ਭਾਂਡੇ ਦੀ ਸੇਵਾ ਕਰ ਰਿਹਾ। ਉਹ ਜਾਓ ਖੜਾ ਜੀ, ਇੱਧਰ ਕਰ ਰਿਹਾ ਭਾਂਡੇ ਦੀ ਸੇਵਾ। ਉਹ ਲੱਗਿਆ ਸਲਾਹ ਦੇਣ ਜੀ। ਲਓ ਜੀ, ਇੱਧਰ ਦੇਖੋ ਕੜਾਹਾ ਦੇਗਾ ਕਿੱਡਾ ਧਰਿਆ ਵਾ ਖੀਰ ਦਾ। ਆਹ ਆਪਣਾ ਬਰੋ ਸੇਵਾ ਕਰ ਰਿਹਾ, ਦਸ ਦਿਨ ਹੋ ਗਏ ਲੱਗਿਆ ਨੂੰ, ਇੰਨੀ ਸੇਵਾ ਕਰ ਰਿਹਾ। ਇੱਧਰ ਚੱਲ ਰਿਹਾ ਕੜਾਹਾ ਖੀਰ ਦਾ ਜੀ।
ਮੈਂ ਬਾਬਾ ਲੱਕੜ ਖੁੱਲਣਾ ਨਹੀਂ ਚਾਹੀਦਾ ਪੂਰਾ ਇੰਨਾ।
ਨਾ ਨਾ ਨਾ, ਇਹਨੂੰ ਦਸ ਦਿਨ ਹੋ ਗਏ ਸੇਵਾ ਕਰਦੇ ਨੂੰ, ਫੁੱਲ ਫੁੱਲ ਸੇਵਾ ਹੋ ਰਹੀ ਆ। ਛੁੱਟੀ ਲਈ ਵੀ ਆ। ਆ ਗਿਆ ਜੀ ਸਬਜ਼ੀ ਦਾ ਦੇਗਾ, ਦੇਖੋ, ਨਾਲੇ ਡਿਊਟੀ ਨਾਲੇ ਸੇਵਾ ਬਾਪੂ ਦੇ ਦਰਬਾਰ ਤੇ। ਆ ਇੱਧਰ ਦਾਲਾਂ ਤਿਆਰ ਹੋਇਆ ਜੀ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਆ ਵੀ ਵੀਰ, ਆ ਵੀਰ ਬਠਿੰਡੇ ਤੋਂ ਆ, ਇਹ ਵੀ ਸੇਵਾ ਕਰਦਾ, ਫੌਜੀ ਵੀਰ ਆ ਵੀ, ਫਿਫਟੀ ਵਨ ਬਟਾਲੀਅਨ। ਲਓ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਬਾਅਦ ਚੋਂ। ਲਓ ਜੀ, ਆਪਾਂ ਕੁਆਟਰਾਂ 'ਚ ਜਾ ਕੇ ਹੁਣ ਆ ਗਏ ਆਪਾਂ ਬਾਈ ਦੀ ਮਾਰਕੀਟ 'ਚ। ਮਾਰਕੀਟ ਬੜੀ ਤਕੜੀ ਆ ਬਾਈ ਦੀ ਵੀ। ਲਓ ਜੀ, ਸਾਢੇ ਛੇ ਸੌ ਦਾ ਸੂਟ, ਸੂਟ ਪਏ, ਟਰੈਕ ਸੂਟ ਪਏ ਨੇ।
ਬਈ ਬਹੁਤ ਭੀੜ ਆ ਮਾਈ ਦੀ ਮਾਰਕੀਟ 'ਚ। ਸਰਦੀਆਂ ਦਾ ਸਮਾਨ ਲਾਤਾ ਬਾਹਰ। ਇੱਧਰ ਇੱਧਰ ਜੁੱਤੀਆਂ ਪਈਆਂ ਨੇ ਪੰਜਾਬੀ। ਬਹੁਤ ਤਕੜੀ ਮਾਰਕੀਟ ਆ ਬਾਈ ਦੀ, ਬਹੁਤ ਸਮਾਨ ਮਿਲਦਾ ਇੱਥੇ ਜੀ। ਪਲਾਸਟਿਕ ਦਾ ਸਮਾਨ ਪਿਆ, ਕਿੰਨੀ ਭਰੀ ਆ ਦੁਕਾਨ ਬਈ, ਬਹੁਤ ਸਮਾਨ ਪਿਆ, ਭਰੀ ਵੀ ਆ ਦੁਕਾਨ। ਉੱਧਰ ਪਿੱਤਲ ਦਾ ਸੂਟ ਹੀ ਸੂਟ ਪਏ ਇੱਧਰ। ਇਹ ਆ ਗਈ ਮਾਰਕੀਟ, ਬੱਲੇ ਬੱਲੇ ਬੱਲੇ, ਕਿੰਨੀ ਤਕੜੀ ਮਾਰਕੀਟ ਆ, ਬਹੁਤ ਰਸ਼, ਫੁੱਲ ਮਾਰਕੀਟ ਭਰੀ ਹੋਈ। ਆ ਗਈ ਸ਼ਾਸਤਰੀ ਮਾਰਕੀਟ, welcome to. ਬਹੁਤ ਭੀੜ ਆ ਬਈ, ਦੇਖੋ ਕਿਤਨੀ ਭੀੜ ਹੈ। ਇਹ ਬੁਲਬੁਲੇ ਉੱਡ ਰਹੇ हैं। यह है बाइक की माਰਕੀਟ ਬੜੀ ਤਕੜੀ। ਲਓ ਜੀ, ਹੁਣ ਆਪਾਂ ਮਾਰਕੀਟ ਦੇ ਅੰਦਰ ਆ ਗਏ। ਭੀੜ ਅੰਦਰ ਵੀ ਬਹੁਤ ਆ ਬਈ। ਇਹ ਬਹੁਤ ਮਾਰਕੀਟ ਤਕੜੀ ਅੰਦਰ ਵੀ। ਅੰਦਰ ਪਏ ਝੁਮਕੇ ਝੁਮਕੇ ਪਏ ਨੇ, ਪਰਾਂਦੀਆਂ ਪਰੂੰਦੀਆਂ, ਬਹੁਤ ਸਮਾਨ ਹੋਵੇ ਇੱਧਰ ਤਾਂ। ਲਓ ਜੀ, ਹੁਣ ਮਾਰਕੀਟ ਤੋਂ ਆ ਕੇ ਬਾਹਰ ਥੋੜ੍ਹਾ ਭੀੜ ਵਾਲਾ ਪਿਆ, ਤੁਹਾਨੂੰ ਜਗ੍ਹਾ ਨਹੀਂ ਗੀ। ਹੁਣ ਚੱਲਦੇ ਹਾਂ ਆਪਾਂ ਗੱਡੀ ਕੋਲ ਨੂੰ। Thanks for visit again. Market ਤੋਂ ਆ ਗਏ ਜੀ ਬਾਹਰ ਆਪਾਂ, ਹੁਣ ਪਾਰਕਿੰਗ 'ਚ ਆ ਗਏ ਜੀ। ਉਰੇ ਮਹਿੰਦੀ ਲੱਗ ਰਹੀ ਆ ਭਾਈ। ਹੁਣ ਆਪਾਂ ਆ ਗਏ ਗੱਡੀ ਕੋਲ, ਆਪਣੀ ਕੋਲ ਗੱਡੀ ਕੋਲ ਆ ਗਏ। ਲੋ ਜੀ, ਗੱਡੀ ਆ ਗਏ। ਹੁਣ ਆਪਾਂ ਗੱਡੀ ਕਰਦੇ ਹਾਂ ਸਟਾਰਟ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਬਾਅਦ ਚੋਂ। ਬਾਈ ਦੀ ਮਾਰਕੀਟ 'ਚ ਗਏ ਸੀਗੇ ਆਪਾਂ ਜੀ, ਫਿਰ ਹੁਣ ਅੰਦਰ ਵੜਨਾ ਨਹੀਂ, ਐਂਟਰੀ ਕਰਾਉਣੀ ਪੈਣੀ ਆ।
ਜਲਦੀ ਆ, ਟ੍ਰੈਫਿਕ ਰੁਕੀ
ਹੁਣ ਦੋ ਨੰਬਰ ਗੇਟ 'ਤੇ ਅਸੀਂ ਆ ਗਏ ਜੀ ਇੱਥੋਂ। ਹੁਣ ਮੰਨੂ ਆ ਰਿਹਾ, ਉਹਨੂੰ ਚੱਕਣਾ ਹੁਣ, ਉਹਨੂੰ ਚੱਕਣ ਲੱਗਿਆ, ਉਹ ਆ ਗਿਆ, ਉਹ ਆ ਗਿਆ ਮੰਨੂ।
ਲਓ ਜੀ, ਮੰਨੂ ਤੇ ਮੋੜ ਟੱਪਣ ਲੱਗਿਆ ਹੁਣ ਗਰਿੱਲਾਂ।
ਆਜੋ ਆਜੋ।
ਆਹ ਜੀ ਗੇਟ ਦੋ ਨੰਬਰ ਤੇ ਅਸੀਂ ਉੱਧਰ ਕਾਹਨੂੰ ਜਾਣਾ, ਨਹੀਂ ਐਂਟਰੀ ਕਰਾਉਣੀ ਪੈਣੀ ਸੀਗੀ। ਹੁਣ ਇੱਥੇ ਹੀ ਚੱਕ ਲਿਆ ਆਪਾਂ ਮੰਨੂ ਉਹਨਾਂ ਨੂੰ। ਹੁਣ ਚੱਲਦੇ ਹਾਂ ਆਪਾਂ ਘਰ ਨੂੰ ਤੇ ਮਿਲਦੇ ਹਾਂ ਹੁਣ, ਦੇਖਦੇ ਹਾਂ ਅੱਗੇ ਜਾ ਕੇ। ਹੁਣ ਲੱਗੇ ਆਪਾਂ ਚੱਲਣ ਜੀ। ਲਓ ਜੀ, ਆਪਾਂ ਹੁਣ ਚੰਡੀਗੜ੍ਹ ਜਾ ਕੇ ਆ ਗਏ ਕੁਆਟਰਾਂ 'ਚ, ਨਵਾਸਾ ਦਾ ਭੋਗ ਸੀਗਾ ਤੇ ਜਾ ਕੇ ਆਪਾਂ ਹੁਣ ਘਰੇ ਆ ਗਏ ਤੇ ਬਹੁਤ ਵਧੀਆ ਪ੍ਰੋਗਰਾਮ ਰਿਹਾ। ਤੇ ਹੁਣ ਆਪਾਂ ਵੀਡੀਓ ਲੱਗੇ ਹਾਂ ਕਰਨ ਬੰਦ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਮਾੜੀ ਮੋਟੀ ਕੋਸ਼ਿਸ਼ ਕਰ ਰਹੇ ਹਾਂ, ਹੌਲੀ ਹੌਲੀ ਆਪੇ ਚਾਲੂ ਹੋ ਜਾਣੀ ਆ। ਤੇ ਤੇ ਘਰੇ ਵੀ ਆ ਟਾਈਮ ਸਿਰ ਪਹੁੰਚ ਗਏ। ਕੰਮ ਸ਼ੰਮ ਚੱਲ ਰਹੇ ਨੇ ਗੁਰਪੁਰਬ ਦੇ ਹੁਣ। ਦੇਖੋ ਲੜੀਆਂ ਲੱਗੀਆਂ ਨੇ, ਬੰਬ ਚੱਲ ਰਹੇ ਨੇ। ਤੇ ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਤੁਹਾਡੇ ਵੀਰ ਨੂੰ ਸਪੋਰਟ ਜ਼ਰੂਰ ਕਰਨੀ ਆ। ਚੈਨਲ ਸਬਸਕ੍ਰਾਈਬ ਸਬਸਕ੍ਰਾਈਬ ਵੀ ਕਰ ਦਿਓ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਜੀ ਬੰਦ। ਆਪਾਂ ਹੁਣ ਮਿਲਾਂਗੇ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੱਬ ਤੁਹਾਨੂੰ ਰੱਖੇ ਜੀ ਚੜ੍ਹਦੀ ਕਲਾ 'ਚ। ਸਤਿ ਸ੍ਰੀ ਅਕਾਲ ਜੀ।